ਪੰਜਾਬੀਓ, ਜੇ ਤੁਸੀਂ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਹੋ, ਵੀਡੀਓ ਨੂੰ ਲਾਸਟ ਤੱਕ ਦੇਖਿਓ ਤੇ ਸ਼ੇਅਰ ਕਰ ਦਿਓ ਵੀਡੀਓ। ਜਿਹੜਾ ਮੁੱਦਾ ਵਾ, ਤੁਹਾਡਾ ਧਿਆਨ ਨਹੀਂ ਇਸ ਪਾਸੇ ਆਇਆ, ਕਿਉਂਕਿ ਮੈਂ ਕਈ ਦਿਨਾਂ ਦਾ ਦੇਖ ਰਿਹਾ ਸੀ ਵੀ ਇਸ ਮੁੱਦੇ ਤੇ ਵੀਡੀਓ ਆਉਣਗੀਆਂ ਜਾਂ ਜਿਹੜੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਨੇ ਭਰਾ, ਉਹ ਇਸ ਮੁੱਦੇ ਤੇ ਬੋਲਣਗੇ, ਪਰ ਹੁਣ ਤੱਕ ਮੈਨੂੰ ਕੋਈ ਵੀਡੀਓ ਦੇਖਣ 'ਚ ਨਹੀਂ ਆਈ। ਹੋ ਸਕਦਾ ਚਲੋ ਕਿਸੇ ਭਰਾ ਨੇ ਗੱਲ ਕਰੀ ਹੋਵੇ ਇਸ ਮੁੱਦੇ ਤੇ, ਪਰ ਭਰਾਵੋ ਵੀਡੀਓ ਸ਼ੇਅਰ ਕਰ ਦਿਓ ਯਾਰ, ਜੇ ਤੁਸੀਂ ਪੰਜਾਬੀ ਨੂੰ ਪਿਆਰ ਕਰਦੇ ਹੋ। ਮੇਰੇ ਮਨ ਨੂੰ ਬਹੁਤ ਦੁੱਖ ਲੱਗਿਆ ਤੇ ਠੇਸ ਪਹੁੰਚੀ ਇਹ ਚੀਜ਼ ਦੇਖ ਕੇ। ਜਿਹੜੇ ਆਪਣੇ ਆਧਾਰ ਕਾਰਡ ਨੇ ਪੁਰਾਣੇ, ਇਹਨਾਂ ਦੇ ਉੱਪਰ ਤੁਸੀਂ ਦੇਖਿਆ ਹੋਊ ਜਿਹੜਾ ਐਡਰੈਸ ਆ ਪੰਜਾਬੀ ਦੇ ਵਿੱਚ ਆ ਤੇ ਨਾਲ ਅੰਗਰੇਜ਼ੀ ਦੇ ਵਿੱਚ ਆ, ਕਿਉਂਕਿ ਅੰਗਰੇਜ਼ੀ 'ਚ ਤਾਂ ਚਲੋ ਹੁੰਦਾ ਹੀ ਆ ਸਾਰੀਆਂ ਚੀਜ਼ਾਂ ਤੇ, ਪਰ ਨਾਲ ਜਿਹੜੀ ਪੰਜਾਬੀ ਆ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਰਹਿ ਰਹੇ ਹਾਂ, ਪੰਜਾਬ ਦੇ ਅਸੀਂ ਜੰਮਪਲ ਆ ਤੇ ਪੰਜਾਬੀ ਸਾਡੀ ਮਾਂ ਬੋਲੀ ਆ, ਇਸ ਕਰਕੇ ਸਾਡਾ ਜਿਹੜਾ ਪੰਜਾਬੀ ਦਾ ਹੋਣਾ ਤੇ ਬਹੁਤ ਲਾਜ਼ਮੀ ਆ ਜਿਹੜੇ ਆਪਣੇ ਆਧਾਰ ਕਾਰਡ ਨੇ। ਪਰ ਜਿਹੜੇ ਨਵੇਂ ਆਧਾਰ ਕਾਰਡ ਆ ਰਹੇ ਨੇ, ਤੁਸੀਂ ਦੇਖਿਆ ਉਹਨਾਂ ਦੇ? ਪਰ ਆਪਣੇ ਕੋਲੇ ਮਿੱਤਰੋ ਟਾਈਮ ਨਹੀਂ ਇੰਨਾ, ਸਮਾਂ ਹੀ ਨਹੀਂ ਹੈਗਾ ਆਪਣੇ ਕੋਲੇ ਇੰਨਾ ਕਿ ਅਸੀਂ ਧਿਆਨ ਦਈਏ ਯਾਰ। ਉਹ ਪੰਜਾਬੀ ਮਾਂ ਬੋਲੀ ਤੁਹਾਡੀ ਖਤਮ ਕਰਤੀ ਆਧਾਰ ਕਾਰਡਾਂ ਦੇ ਉੱਤੋਂ। ਜਿਹੜੇ ਹੁਣ ਆਧਾਰ ਕਾਰਡ ਆ ਰਹੇ ਨੇ ਨਵੇਂ, ਕੋਈ ਅਪਡੇਟ ਕਰਾ ਰਹੇ ਹੋ ਜਾਂ ਨਵੇਂ ਬਣ ਕੇ ਆ ਰਹੇ ਨੇ। ਮੇਰੇ ਬੇਟੇ ਨੇ ਆਪਣਾ ਆਧਾਰ ਕਾਰਡ ਅਪਡੇਟ ਕਰਾਇਆ ਤਾਂ ਉਹਦੇ ਤੇ ਜਦੋਂ ਅਸੀਂ ਦੇਖਿਆ ਤਾਂ ਉਹਦੇ ਤੇ ਪੰਜਾਬੀ ਨਾ, ਫਿਰ ਹੋਰ ਪਤਾ ਕਰਿਆ, ਕਹਿੰਦੇ ਜੀ ਹੁਣ ਤਾਂ ਇਹਨਾਂ ਦੇ ਉੱਪਰ ਪੰਜਾਬੀ ਆ ਜਿਹੜੀ ਖਤਮ ਕਰ ਦਿੱਤੀ ਗਈ ਆ। ਕੀ ਹੁਣ ਇਹਦੇ ਤੇ ਯਾਰ ਪੰਜਾਬੀ ਉਹ ਤੁਹਾਡਾ ਬੋਲਣਾ ਫਰਜ਼ ਨਹੀਂ ਬਣਦਾ? ਸੋ ਜੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਘੱਟੋ ਘੱਟ ਯਾਰ ਜੇ ਸਾਡੇ ਵਰਗਿਆਂ ਦੀ ਆਵਾਜ਼ ਨਹੀਂ ਤਾਂ ਜਿਹੜੇ ਹੋਰ ਆਪਣੇ ਪੰਜਾਬ ਦੇ ਵਿੱਚ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਭਰਾ ਇਸ ਮੁੱਦਿਆਂ ਤੇ ਬੋਲਦੇ ਨੇ, ਉਹਨਾਂ ਕੋਲ ਤਾਂ ਜਾਵੇ ਯਾਰ ਇਹ ਮੁੱਦਾ। ਸੋ ਜ਼ਰੂਰ ਭਰਾ ਬਣ ਕੇ ਇਹ ਧਿਆਨ ਦਿਓ ਪਹਿਲਾਂ ਇਸ ਗੱਲ ਤੇ, ਫੇਰ ਆਵਾਜ਼ ਚੱਕੋ, ਕਿਉਂਕਿ ਜਿਹੜੀਆਂ ਕੋਝੀਆਂ ਚਾਲਾਂ ਨੇ ਉਹ ਸਮੇਂ-ਸਮੇਂ ਤੇ ਚੱਲਦੀਆਂ ਰਹਿੰਦੀਆਂ ਨੇ ਕਿ ਪੰਜਾਬੀ ਨੂੰ ਪੰਜਾਬ ਦੇ ਵਿੱਚੋਂ ਜਿਹੜਾ ਇਹ ਖਤਮ ਕੀਤਾ ਜਾਵੇ। ਕਿਉਂਕਿ ਆਪਾਂ ਦੇਖਦੇ ਹੀ ਹਾਂ ਜਿਹੜੇ ਅੰਗਰੇਜ਼ੀ ਸਕੂਲ, ਪਬਲਿਕ ਸਕੂਲ ਨੇ ਪੰਜਾਬ ਦੇ ਵਿੱਚ, ਕਿੰਨੇ ਆਪਾਂ ਵੀਡੀਓ ਦੇਖੀਆਂ ਨੇ ਵੀ ਉਹਨਾਂ ਸਕੂਲਾਂ ਦੇ ਵਿੱਚ ਪੰਜਾਬੀ ਬੋਲਣ ਵਾਲੇ ਬੱਚਿਆਂ ਦੇ ਉੱਪਰ ਜਿਹੜਾ ਉਹਨਾਂ ਨੂੰ ਜੁਰਮਾਨਾ ਤੱਕ ਲਾਇਆ ਜਾਂਦਾ। ਦੇਖੀਆਂ ਇਹਨਾਂ ਨੇ ਵੀਡੀਓ ਇਹ ਪੰਜਾਬ ਦੇ ਵਿੱਚ ਆਪਾਂ ਕਿੰਨੀਆਂ ਆਉਂਦੀਆਂ ਨੇ। ਸਾਡੇ ਪੰਜਾਬ ਦੇ ਵਿੱਚ ਹੀ ਸਕੂਲਾਂ 'ਚ ਅਸੀਂ ਪੰਜਾਬੀ ਨਹੀਂ ਬੋਲ ਸਕਦੇ ਸਾਡੇ ਬੱਚੇ। ਸੋ ਯਾਰ ਇਹ ਮੁੱਦੇ ਤੇ ਭਰਾਵੋ ਜ਼ਰੂਰ ਬੋਲੋ ਤੇ ਸਾਡੀ ਬੇਨਤੀ ਆ, ਜੇ ਸਾਡੀ ਇਹ ਵੀਡੀਓ ਮਤਲਬ ਸ਼ੇਅਰ ਕਰੋਗੇ ਤੁਸੀਂ ਵੱਧ ਤੋਂ ਵੱਧ, ਤਾਂ ਆਪਣੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੋ ਮੁੱਖ ਮੰਤਰੀ ਪੰਜਾਬ, ਉਹਨਾਂ ਨੂੰ ਵੀ ਬੇਨਤੀ ਆ ਵੀ ਇਸ ਤਰ੍ਹਾਂ ਦਾ ਧੱਕਾ ਨਾ ਯਾਰ ਸਾਡੇ ਨਾਲ ਹੋਣ ਦੇਵੋ। ਸੀਐਮ ਸਾਹਿਬ, ਇਹ ਚੀਜ਼ ਆ ਜਿਹੜੀ ਦੁਬਾਰਾ ਇਸ ਚੀਜ਼ ਲਾਗੂ ਹੋਵੇ ਵੀ ਜਿਹੜੇ ਆਪਣੇ ਆਧਾਰ ਕਾਰਡ ਨੇ ਇਹਨਾਂ ਦੇ ਉੱਪਰ ਫੇਰ ਜਿਹੜੀ ਪੰਜਾਬੀ ਆ ਉਸੇ ਤਰ੍ਹਾਂ ਸਾਡਾ ਐਡਰੈਸ ਆ ਪੰਜਾਬੀ ਦੇ ਵਿੱਚ ਇਹ ਆਉਣਾ ਜ਼ਰੂਰੀ ਕਰਿਆ ਜਾਵੇ। ਸੋ ਇਹ ਜ਼ਰੂਰ ਇਸ ਮੁੱਦੇ ਤੇ ਭਰਾਵੋ ਤੁਸੀਂ ਵੀ ਆਵਾਜ਼ ਚੱਕੋ ਯਾਰ। ਪੰਜਾਬੀਓ, ਜੇ ਤੁਸੀਂ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਹੋ, ਵੀਡੀਓ ਨੂੰ ਲਾਸਟ ਤੱਕ ਦੇਖਿਓ ਤੇ ਸ਼ੇਅਰ ਕਰ ਦਿਓ ਵੀਡੀਓ। ਜਿਹੜਾ ਮੁੱਦਾ ਵਾ, ਤੁਹਾਡਾ ਧਿਆਨ ਨਹੀਂ ਇਸ ਪਾਸੇ ਆਇਆ, ਕਿਉਂਕਿ ਮੈਂ ਕਈ ਦਿਨਾਂ ਦਾ ਦੇਖ ਰਿਹਾ ਸੀ ਵੀ ਇਸ ਮੁੱਦੇ ਤੇ ਵੀਡੀਓ ਆਉਣਗੀਆਂ ਜਾਂ ਜਿਹੜੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਨੇ ਭਰਾ, ਉਹ ਇਸ ਮੁੱਦੇ ਤੇ ਬੋਲਣਗੇ, ਪਰ ਹੁਣ ਤੱਕ ਮੈਨੂੰ ਕੋਈ ਵੀਡੀਓ ਦੇਖਣ 'ਚ ਨਹੀਂ ਆਈ। ਹੋ ਸਕਦਾ ਚਲੋ ਕਿਸੇ ਭਰਾ ਨੇ ਗੱਲ ਕਰੀ ਹੋਵੇ ਇਸ ਮੁੱਦੇ ਤੇ, ਪਰ ਭਰਾ।